ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੜ੍ਹ ਪੀੜਤ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਉਹ ਘਟਣ ਦਾ ਨਾਂ ਨਹੀਂ ਲੈ ਰਹੀਆਂ, ਕਿਉਂਕਿ ਆਹ ਜ਼ਮੀਨਾਂ ਦੇ ਵਿੱਚ ਤੁਸੀਂ ਵੇਖ ਰਹੇ ਜੋ ਪਾਣੀ ਜਿਹੜਾ ਅਜੇ ਵੀ ਭਰਿਆ ਹੋਇਆ ਵਾ। ਅਜੇ ਪਿੱਛੋਂ ਜਿਹੜਾ ਪਾਣੀ ਪਿਛਲੇ ਰਕਬੇ ਦੇ ਵਿੱਚੋਂ ਇਹ ਅੱਗੇ ਵੀ ਕਈ ਕਈ ਥਾਵਾਂ ਤੋਂ ਜਿਹੜਾ ਵਗ ਰਿਹਾ ਵਾ। ਜ਼ਮੀਨਾਂ ਦੇ ਵਿੱਚ ਕਾਲੇ ਰੰਗ ਦਾ ਪਾਣੀ ਜਿਹੜਾ ਉਹ ਭਰਿਆ ਹੋਇਆ ਵਾ। ਕਿਸਾਨਾਂ ਨੂੰ ਇਸ ਗੱਲ ਦੀ ਚਿੰਤਾ ਸਤਾ ਰਹੀ ਆ ਕਿ ਆਉਣ ਵਾਲੀ ਜੋ ਕਣਕ ਦੀ ਬਿਜਾਈ ਆ, ਉਹ ਵੀ ਪਤਾ ਨਹੀਂ ਹੋ ਸਕਣੀ ਆ ਕਿ ਨਹੀਂ ਹੋ ਸਕਣੀ, ਕਿਉਂਕਿ ਜੇਕਰ ਸਮੇਂ ਸਿਰ ਇਹਨਾਂ ਜ਼ਮੀਨਾਂ ਦੇ ਵਿੱਚੋਂ ਪਾਣੀ ਨਾ ਸੁੱਕਾ ਤੇ ਜ਼ਮੀਨਾਂ ਜਿਹੜੀਆਂ ਉਹ ਵੱਤਰ ਨਹੀਂ ਆਉਣੀਆਂ ਤੇ ਅਗਲੇ ਪਾਸੇ ਜਿਹੜਾ ਉਹ ਸਰਦੀ ਦੇ ਦਿਨ ਆ ਜਾਣੇ, ਉਦੋਂ ਧੁੱਪਾਂ ਵੀ ਜਿਹੜੀਆਂ ਉਹ ਘੱਟ ਲੱਗਦੀਆਂ ਵਾ। ਇਹ ਜਿਹੜੀ ਚਿੰਤਾ ਜਿਹੜੀ ਕਿਸਾਨਾਂ ਨੂੰ ਸਤਾ ਰਹੀ ਆ, ਆਪ ਸਭ ਨੂੰ ਪਤਾ ਕਿ ਇਸ ਇਲਾਕੇ ਦੇ ਵਿੱਚ ਪਹਿਲਾਂ ਤੁਸੀਂ ਦੇਖ ਰਹੇ ਜੋ ਫਸਲਾਂ ਦੀ ਪੂਰਨ ਤੌਰ ਤੇ ਤਬਾਹੀ ਹੋਈ ਆ। ਇਸ ਵਾਰ ਜਿਹੜੀ ਉਹ ਮਕਾਨਾਂ ਦਾ ਹੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਜਿਹੜਾ ਹੋਇਆ ਵਾ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਹਰੀਕੇ ਹੈੱਡ ਤੋਂ ਅੱਗੇ ਜਿਹੜੇ ਫਿਰੋਜ਼ਪੁਰ ਵਾਲੇ ਪਾਸੇ ਧੁੱਸੀ ਬੰਨ੍ਹ ਦੇ ਅੰਦਰ ਵਸੇ ਪਿੰਡ ਆ, ਉਸ ਰਕਬੇ ਦੇ ਪਿੰਡ ਫੱਤੇ ਵਾਲੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਸਾਰੇ ਇਲਾਕੇ ਦੇ ਵਿੱਚ ਜਿਹੜਾ ਇਸੇ ਤਰ੍ਹਾਂ ਹੀ ਪਾਣੀ ਜਿਹੜਾ ਉਹ ਭਰਿਆ ਹੋਇਆ। ਇੱਧਰਲੇ ਪਾਸੇ ਜਿਵੇਂ ਡੋਬ ਕੇ ਮਾਰਿਆ ਜਾ ਰਿਹਾ ਵਾ, ਇਸੇ ਤਰ੍ਹਾਂ ਜਿਹੜੀ ਬੂਟੇ ਵਾਲਾ ਮਾਈਨਰ ਨਹਿਰ ਆ ਹਰੀਕੇ ਹੈੱਡ ਤੋਂ, ਉਹਦੇ ਵਿੱਚ ਪਾਣੀ ਨਾ ਛੱਡਣ ਕਰਕੇ ਅਗਲੇ ਪਾਸੇ ਜਿਹੜੇ ਜਿਨ੍ਹਾਂ ਕਿਸਾਨਾਂ ਤੱਕ, ਫਿਰੋਜ਼ਪੁਰ ਤੱਕ ਜਿਹੜੀ ਉਹ ਨਹਿਰ ਪਹੁੰਚਦੀ ਆ, ਉਹਨਾਂ ਕਿਸਾਨਾਂ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ। ਤੇ ਉਹਨਾਂ ਨੂੰ ਜਿਹੜੇ ਨਹਿਰੀ ਪਾਣੀ ਤੇ ਨਿਰਭਰ ਕਿਸਾਨ ਆ, ਉਹਨਾਂ ਨੂੰ ਜਿਹੜਾ ਇਸ ਟਾਈਮ ਤੇ ਪਾਣੀ ਦੀ ਜ਼ਰੂਰਤ ਆ, ਉਹਨਾਂ ਦੀ ਝੋਨੇ ਦੀ ਫਸਲ ਨੂੰ ਪਾਣੀ ਚਾਹੀਦਾ ਵਾ, ਪਰ ਉੱਥੇ ਪਾਣੀ ਨਹੀਂ ਭੇਜਿਆ ਜਾ ਰਿਹਾ। ਜੇਕਰ ਦਰਿਆ ਦੀ ਗੱਲ ਕਰ ਲਈਏ, ਦਰਿਆ ਜਿਹੜਾ ਕੰਢਿਓ ਕੰਢੀ ਅਜੇ ਵੱਜਾ ਹੋਇਆ ਵਾ। ਜੋ ਰਿਪੋਰਟਾਂ ਮਿਲ ਰਹੀਆਂ ਕਿ 1.25 ਲੱਖ ਤੋਂ ਉੱਤੇ ਜਿਹੜਾ ਪਾਣੀ ਅਜੇ ਵੀ ਦਰਿਆ ਦੇ ਵਿੱਚ ਚੱਲ ਰਿਹਾ ਵਾ। ਇਹ ਹਾਲਾਤ ਜਿਹੜੇ ਹੜ੍ਹ ਪੀੜਤ ਇਲਾਕੇ ਦੇ ਆ। ਸੋ ਵੀਡੀਓ ਚੱਲਦੀ ਚੱਲਦੀ ਨੂੰ ਵੀਰੋ ਸ਼ੇਅਰ ਕਰੀ ਚੱਲਿਓ, ਤਾਂ ਜੋ ਹਰ ਇੱਕ ਭੈਣ ਭਰਾ ਤੱਕ ਇਸ ਇਲਾਕੇ ਦੀ ਅਪਡੇਟ ਪਹੁੰਚ ਸਕੇ। ਹਰ ਇੱਕ ਅਪਡੇਟ ਜਾਣਨ ਲਈ ਪੇਜ ਨੂੰ ਲਾਈਕ ਕਰ ਲਓ ਤੇ ਹਰ ਇੱਕ ਅਪਡੇਟ ਤੁਹਾਡੇ ਤੱਕ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਦੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜੇਕਰ ਉਹ ਜਿਹੜਾ ਇਲਾਕਾ ਵਾ, ਉਸ ਇਲਾਕੇ ਨੂੰ ਪਾਣੀ ਨਹੀਂ ਮਿਲਿਆ ਤੇ ਉਹ ਇਲਾਕੇ ਦੇ ਲੋਕ ਮਜਬੂਰ ਹੋਣਗੇ ਅਗਲੇ ਸੰਘਰਸ਼ ਵਿੱਢਣ ਦੇ ਵਾਸਤੇ, ਤੇ ਉਹ ਉਸ ਫਿਰੋਜ਼ਪੁਰ ਤੱਕ ਬੂਟੇ ਵਾਲਾ ਨਹਿਰ ਦਾ ਜਿਹੜਾ ਬੂਟੇ ਵਾਲਾ ਮਾਈਨਰ ਨਹਿਰ ਦਾ ਪਾਣੀ ਜਿਹੜਾ ਪਹੁੰਚਦਾ ਵਾ, ਉਹਨਾਂ ਕਿਸਾਨਾਂ ਨੂੰ ਪਾਣੀ ਪੁੱਜਦਾ ਕੀਤਾ ਜਾਵੇ। ਹਰੀਕੇ ਹੈੱਡ ਤੋਂ ਪਾਣੀ ਵਧਾਇਆ ਜਾਵੇ। ਜਿਹੜਾ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਸਾਰੇ ਦਰ ਖੋਲ੍ਹ ਕੇ, ਉੱਥੇ ਉਹਨੂੰ ਘੱਟ ਕੀਤਾ ਜਾਵੇ ਤੇ ਨਹਿਰਾਂ ਨੂੰ ਪਾਣੀ ਜਿਹੜਾ ਉਹ ਵੱਧ ਤੋਂ ਵੱਧ ਦਿੱਤਾ ਜਾਵੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।